ਹਾਂਜੀ ਬਈ, ਮੇਰੇ ਵੱਲੋਂ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਹੈ ਜੀ ਸਾਡੇ ਨਵੇਂ ਬਲੌਗ ਵਿੱਚ। ਤੇ ਅੱਜ ਬਈ ਮੁੰਡਿਆਂ ਨੇ ਫੋਟੋ ਖਿਚਾਉਣ ਆਇਆ ਤਾ ਉੱਧਰ ਬਾਹਰ ਤੇ ਪਤਾ ਨਹੀਂ ਹੈ ਤੇ ਫਿਰ ਤਿਆੜੀਆਂ ਨੇ। ਤੇ ਆਪਾਂ ਨੇ ਫਿਰ ਹੁਣ ਇਹ ਬਾ ਗੱਡੀ ਪਾ ਖਰਾ ਖਰਾ ਸੁਥਰਾ ਫੇਰ ਦੀ ਮਾੜਾ ਜਿਹਾ ਬੁਰਸ਼ ਬਰਸ਼।
ਸੰਗਲ ਪਾ ਦੇ। ਸੰਗਲ ਪਾ ਦੇ ਪਹਿਲਾਂ, ਜਾਨੂੰ ਹਰਿਆਈ ਖਾ ਲੈਣੀ ਉਹਨੇ। ਫੜਾ ਫੋਨ ਫੜ।
ਪਾ ਦੇ ਲੈ।
ਹਾਂਜੀ ਬਈ, ਸਤਿ ਸ੍ਰੀ ਅਕਾਲ ਜੀ ਸਾਰੇ ਨੂੰ। ਆਇਆ
ਡਰਦਾ ਕਾਹਨੂੰ ਆ? ਅੱਧਰ ਨੂੰ ਨਹੀਂ ਲੱਤ ਆਉਂਦੀ।
ਲੈ ਲੈ।
ਪਾ ਦੇ ਫਟਾਫਟ ਭਾਈ। ਕੰਡਿਆ, ਉਹ ਤਾਂ ਚੱਕ ਲੈ ਸਮਾਨ। ਸਮਾਨ ਤਾਂ ਚੱਕ ਲੈ। ਰੱਸਾ ਖੋਲ ਦੇ। ਦੇਖ ਦੇ ਕਿੱਕਣਾ ਪਾਉਂਦਾ ਉਹ ਕੰਡਿਆਲਾ।
ਬਾਈ, ਉਹ ਪੈਰੀ ਗੱਲਾਂ ਪਾਉਂਦਾ। ਪਰਾਂ।
ਇੱਕਣਾ ਥੋੜਾ ਨਾ ਕਰੂੰਗਾ।
ਡਰਾਉਂਦਾ ਕਾਹਨੂੰ?
ਮੈਂ ਕਰ ਡਰਾਇਆ? ਡਰਦਾ ਤੂੰ ਆ ਆਪਾਂ ਘੋੜੇ ਦੇ। ਡਰਾਨਾ ਮੈਂ ਹੈ। ਸੰਗਲ ਖਿੱਚ ਲੈ ਉਹਦਾ ਝਿੜਕ ਕੇ। ਕਰ ਲੈ। ਪੱਗ ਬੰਨ੍ਹਦਾ ਜੀ ਉਹਨੇ ਮੁੰਡੇ ਪਾਰੀ ਨਹੀਂ ਪਾ। ਦੇਖਦਾ ਤੂੰ ਕਿਵੇਂ ਪਾਉਂਦਾ ਭਾਈ। ਲੈ ਮੈਂ ਪਾਵਾਂ ਫਿਰ ਆ ਕੇ। ਪਾਵਾਂ?
ਖੜ ਤੇ।
ਇੱਕਣਾ ਨਹੀਂ ਖੜਨਾ। ਉਹਦੇ ਮੂੰਹ ਕੋਲ ਕਰ ਐ ਥੱਲੇ ਤੇ।
ਤੂੰ ਆ ਯਾਰ।
ਲੈ ਮੈਂ ਆਵਾਂ।
ਪਾਊਗਾ ਬਈ। ਕਿਆ ਹੋ ਗਿਆ?
ਲਾਈ ਰੇ।
ਕੋ ਥੱਲੇ ਤਾਂ। ਪਹਿਲਾਂ ਪਛਾੜੀ ਲਾਉਣੀ ਸੀ ਉਹਦੇ।
ਕੁੱਤਾ।
ਰੱਸਾ ਖਿੱਚ ਸੰਗਲ ਹੁਣ।
ਮੋਟੋ ਨਹੀਂ।
ਹੋਰ।
ਰਜਾਈ। ਹੁਣ ਰਜਾਈ ਪਾਣੀ ਦਾ ਹੋਣਾ।
ਬਾਈ ਅੱਜ ਹੀਰੇ ਨੇ, ਪੰਜ ਛੇ ਜਾਣੇ ਹੋਏ ਹੀਰੇ ਵਾ।
ਫੋਟੋ ਸ਼ੂਟ ਵੀ ਜਲਦੀ ਜਲਦੀ।
ਅੱਜ ਬਾਈ ਫੋਟੋ ਸ਼ੂਟ ਹੋ ਰਿਹਾ। ਚੱਲ ਕੋਲ ਹੋ ਜਾ।
ਉਹਦੇ ਲੱਕੜ ਉਹਦੇ।
ਲੱਤਾਂ ਦੇਖ, ਜਮਾਂ ਹੀ ਢਿੱਲੀਆਂ ਰੱਖਣੀਆਂ।
ਹਾਂ।
ਆ ਤੇਰੇ। ਚੱਲ। ਹਲੇ ਬਾਗਾਂ ਵੀ ਜਮਾਂ ਹੀ ਢਿੱਲੀਆਂ ਆ। ਲੱਤਾਂ ਦੇਖ ਲੈ ਜਮਾਂ ਹੀ।
ਆਹੀ ਚੀਜ਼ ਨੂੰ ਐਂ ਕਰਨਾ ਬਸ।
ਕਰਨਾ ਵੀ ਕੁਛ ਨਹੀਂ ਹੈਗਾ, ਇੱਕ ਜਗ੍ਹਾ ਵਜਨ ਛੱਡ ਦੇ ਬਸ। ਇਹ ਤਾਂ ਸਾਲਾ ਖੜਾ ਹੀ ਨੱਚੀ ਜਾਂਦਾ ਲੈ।
ਓਏ।
ਆ ਦੇਖੀ, ਜੇ ਆਹ ਵੀ ਚੀਜ਼ ਫੜਨੀ ਹੈ ਨਾ ਬਈ ਇੱਕ ਹੱਥ ਨਾਲ, ਇੰਨੀਆਂ ਬਾਗਾਂ ਟਾਈਟ ਚਾਹੀਦੀਆਂ ਨੇ।
ਗਰਦਨ ਤੱਕ।
ਹਾਂ।
ਬਾਈ ਦੇਖੀ ਪਿੱਛੇ।
ਓਏ ਬਸ, ਹਟ ਅੱਗੇ, ਚੱਲ ਅੱਗੇ ਅੱਗੇ।
ਮਾਚਾ ਘੂੜਿਆ ਹੈ। ਹਾਂ ਹੈਪੀ।
ਲੰਘ ਜਾ, ਲੰਘ ਜਾ।
ਬਹਿਣਾ ਤਾਂ ਵੀ।
ਨਾ, ਨਾ, ਮੈਂ ਤਾਂ
ਫੇਰ ਦੇਖਦੇ ਹਾਂ ਫੋਟੋ, ਫੋਟੋ। ਚੱਲ ਅੱਗੇ, ਹਟ ਅੱਗੇ, ਹਟ ਅੱਗੇ, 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 ਅੱਗੇ।
ਇੱਕ ਤੇ ਆ ਗਿਆ ਪੈਰ, ਉਹ ਵੱਜ ਗਿਆ ਨਾਲ ਉਹਦੇ।
ਕੋਈ ਨਹੀਂ, ਕੋਈ ਨਹੀਂ। ਚੱਲ ਅੱਗੇ, ਹਟ ਅੱਗੇ, ਚੱਲ ਅੱਗੇ। ਆਹ ਕੰਮ ਨਾ ਕਰ ਫਿਰ, ਚੜ੍ਹ ਉੱਪਰ। ਚੱਲ। ਮੈਂ 2 ਮਿੰਟ ਚ ਰਿਲੈਕਸ ਹੋ ਜਾਣਾ। ਇਹ ਤੁਰਨੇ ਦਾ ਹੀ ਸ਼ੌਂਕ ਹੈ, ਜੇ ਉੱਪਰ ਵਧੀਆ ਦਿਖਣਾ। ਹੁਣ ਮੈਨੂੰ ਪਤਾ ਇਹਦਾ ਵੀ ਕਿੱਕਣਾ ਤੁਰਦਾ। ਐਂ ਬਾਗਾਂ ਵੀ ਢਿੱਲੀਆਂ ਛੱਡ ਕੇ ਆ ਗਿਆ, ਐਂ ਨੱਚ ਕੇ ਨਹੀਂ ਆਉਣਾ। ਚੱਲ, ਚੱਲ ਅੱਗੇ। ਇੱਕ ਹੋਰ ਹੈ ਨਾ, ਘਰ ਦਾ ਪਿਸ਼ਾਬ ਨਹੀਂ ਕਰਨਾ। ਅੱਛਾ। ਕਦੇ ਵੀ ਜਦੇ ਕਰ ਲਵੇ, ਜੇ ਜ਼ਿਆਦਾ ਜ਼ੋਰ ਪੈ ਗਿਆ। ਉਹਦੇ ਕਰਕੇ ਵੀ ਕਈ ਵਾਰ ਇਹੋ ਘਰ ਨੂੰ ਭੱਜੀ ਜਾਂਦਾ, ਤਾਣ ਪਤਾ ਆਲੇ ਦੁਆਲੇ ਤੇ ਜਾਣ। ਚੱਲ। ਚੱਲ ਪਾ, ਚੱਲ ਪਾ, ਚੱਲ ਪਾ। ਚੱਲ ਇੱਧਰ ਤੇ ਜਮੀ ਮਾਰਨਾ ਚਾਹੀਦਾ।
ਹਲਾ ਇੰਨੀਆਂ ਕੁ ਢਿੱਲੀਆਂ ਬਾਗਾ ਬਸ ਉੱਧਰ ਨੂੰ ਹੀ ਆ ਦੇ, ਜਿੱਧਰ ਨੂੰ ਮੋੜਨਾ ਲੈ। ਲੱਤਾਂ ਵੀ ਜਮਾਂ ਹੀ ਢਿੱਲੀਆਂ। ਜੇ ਕਿਤੇ ਹੀ ਆ, ਜੇ ਖੜਾ ਹੁੰਦਾ ਇਹ ਫੇਰ
ਆਪਾਂ ਨਵੇਂ, ਆਪਾਂ ਨੂੰ ਲਾਉਣੀਆਂ ਪੈਂਦੀਆਂ।
ਹੈ ਬਾਈ, ਜੇ ਖੜਾ ਹੁੰਦਾ ਫੇਰ ਆਹ ਚੀਜ਼ ਲਾਉਣੀ ਆ। ਅੱਛਾ, ਆਹ ਲਾ ਕੇ ਇਹਨੂੰ ਗਾਲਾਂ ਨੂੰ ਹੱਥ ਪਾ ਲਾ ਜਾਂ ਫਿਰ ਇਹਨੂੰ ਗਰਦਨ ਨੂੰ ਹੱਥ ਪਾ ਲਾ। ਨਹੀਂ ਤਾਂ ਆਹ ਦੇਖ ਲੈ, ਨਾਰਮਲ ਆ। ਮੈਂ ਜਮਾਂ ਹੀ ਸਰੀਰ ਢਿੱਲਾ ਛੱਡੀ ਬੈਠਾ।
ਗਰਦਨ ਨੂੰ ਹੱਥ
ਇੱਕ ਹੋਰ ਐ ਕੁੱਬ ਪਾ ਕੇ
ਹੈਂ?
ਉਹ ਲੱਗ ਗਿਆ। ਜਦ ਖੜਾ ਹੋਇਆ ਤਾਂ ਗਰਦਨ ਨੂੰ ਹੱਥ ਪਾ ਕੇ ਬਾਲ ਲੱਗ ਗਈ।
ਹਾਂ। ਚੱਲ।
ਚੱਲ, ਪਹਿਲੀ ਵਾਰੀ ਹੋਇਆ।
ਹਾਂ।
ਡਰ ਜਿਹਾ ਲੱਗਿਆ।
ਤੂੰ ਨਾ ਚੱਲ ਚੜ ਗਿਆ, ਜੇ ਉਹ ਹੁੰਦਾ ਉਹਨੇ ਛਾਲ ਮਾਰ ਦੇਣੀ ਸੀ, ਛੱਡ ਦੇਣਾ ਤਾਂ ਉਹਨੇ।
ਮੇਰੀ ਵੀਡੀਓ ਤੂੰ ਬਣਾਈ ਕੋਈ ਕਿ ਨਹੀਂ?
ਬਣਾਈ ਆ।
ਹੋਈ ਸਾਈਡ ਇੱਧਰ ਹੋ ਜਾਓ। ਤੂੰ ਫੜਾ ਫੋਨ ਬਣਾਈ ਆਪਣਾ।
ਉਹ ਮੰਗਦਾ ਜਿਹੜੇ ਦੂਜੇ ਸਟੇਟ ਦੀਆਂ ਗੇਮਾਂ ਹੀ ਹੋਈ ਜਾਂਦੀਆਂ, ਡੰਡਾ ਪੱਟਣੇ ਵਾਲੀਆਂ। ਹਾਂ। ਉਹ ਬੰਦਾ ਮੰਗ ਰਿਹਾ। ਅੱਛਾ। ਕਹਿੰਦਾ ਦੱਸ ਦੇ। ਮੈਂ ਕਿਹਾ ਵੀਰੇ ਅਜੇ ਨਹੀਂ ਦੇਖਣਾ, ਕੋਈ ਵੀ ਸਲਾਹ ਨਹੀਂ। ਮੈਂ ਯਾਰ ਘਰ ਦਾ ਬਾਲੇ ਬੰਨੇ ਪਿਆ ਮੈਂ। ਕਹਿੰਦਾ ਭਰਾਵਾ ਇੰਨਾ ਗਰਮ ਨਹੀਂ ਦੇਖਿਆ, ਕਹਿੰਦਾ ਸਾਲਾ ਸਵਾਦ ਹੀ ਬਹੁਤ ਆਉਂਦਾ, ਕਹਿੰਦਾ ਬਹਿ ਕੇ। ਉਹ ਕਹਿੰਦਾ ਆਉਣਾ ਮੈਂ ਪਟਿਆਲੇ ਦਾ। ਮੈਂ ਕਿਹਾ ਊਂ ਆ ਜੀਂ ਭਾਈ, ਦੇਖ ਜੀਂ। ਜੇ ਆਉਣ ਦਾ ਕੋਈ। ਕਹਿੰਦਾ ਸਾਨੂੰ ਛੋਟਾ ਨੀਵੇਂ ਕੱਦ ਦਾ ਚਾਹੀਦਾ, ਗਰਮ ਇੱਕਣਾ ਹੀ। ਕਹਿੰਦਾ ਫਿਰ ਨਾ ਇਹ ਨੇੜੇ ਤੇ ਪੱਟ ਹੋ ਜਾਂਦਾ ਕਿੱਲਾ, ਇੱਕ ਜਾਂਦਾ ਹੀ ਮੁੜੇ। ਮੈਂ ਕਿਹਾ ਉਹ ਹੈਗੀ ਆ ਬਾਈ ਕੁਝ ਨਹੀਂ।
ਚੱਲੀਏ ਬਲੇ ਕਿੰਨਾ। ਸਿਆਦਾ ਤੇ ਸਾਹਿਬਾ ਆ ਪੰਚ। ਹਾਂ ਬਾਈ, ਆਹ ਸਵਾਰ ਤਕੜਾ ਕਰਤਾ ਅੱਜ। ਇਹਨੂੰ ਕੱਢਣਾ ਹੁਣ ਹਾਲੀ। ਹਾਂ, ਆਹ ਬੰਦਾ ਹਾਲੀ ਕੱਢਤਾ। ਹਾਂ, ਕਿੱਦਾਂ ਰਹੀ ਸਵਾਰੀ ਹੀਰੇ ਦੀ?
ਵਧੀਆ।
ਲੈ।
ਅੱਜ ਖੜਾ ਹੋ ਗਿਆ ਇੱਥੇ ਮੇਰੇ ਕੋਲ। ਬਚ ਗਿਆ। ਬਚ ਗਿਆ, ਗਲ ਨੂੰ ਹੱਥ ਪਾ ਲਿਆ। ਬਚ ਗਿਆ।
ਸਵਾਰੀ ਵਧੀਆ ਲੱਗੀ? ਪੰਚਾ, ਤੇਰੇ ਨਾਲ ਬੰਦਾ ਉਹ ਟ੍ਰੇਨਡ ਹੋਆ, ਦੇਖ ਲੈ। ਇਹ ਛਲਾਂਗਾਂ ਮੈਂ ਮਾਰਦੀ ਆ।
ਰੋਜ਼ ਮਾਰਦਾ।
ਸਿੱਖਿਆ ਕਰ ਉੱਥੇ।
ਹਫ਼ਤਾ ਹੈ ਤਾਂ ਹਫ਼ਤਾ।
ਬੈਠ ਕੇ ਦਿਖਾਊਂਗਾ ਹਫ਼ਤੇ ਬਾਅਦ। ਦੇਖ ਲੈ ਬਾਈ, ਇੱਧਰ ਵਲੌਗ ਚੱਲ ਰਿਹਾ।
ਹਾਂ, ਮੈਂ ਕਿਹਾ ਦਿਖਾਊਂਗਾ।
ਫੇਰ ਪਾਰਟੀ? ਜੇ ਵੀ ਬਹਿ ਕੇ ਦਿਖਾ ਦਾ, ਫੇਰ ਪਾਰਟੀ ਸਾਡੇ ਕੰਨੀ ਤੇ।
ਠੀਕ ਆ।
ਜੇ ਨਾ ਬੈਠ ਹੋਏ, ਫੇਰ ਤੈਂ ਕਰਨੀ ਬਈ।
ਐਤਵਾਰ ਨੂੰ।
ਹੈਂ?
ਐਤਵਾਰ ਨੂੰ।
ਐਤਵਾਰ ਨੂੰ ਪੱਕਾ? ਯਾਰ ਮੇਰਾ ਵਲੌਗ ਚੱਲ ਰਿਹਾ, ਝੂਠ ਨਹੀਂ ਬੋਲ।
ਹਫ਼ਤਾ ਲਾਸਟ ਹੀ ਆ।
ਲੋ ਜੀ ਬਾਈ, ਪੰਚ ਕਹਿੰਦਾ ਐਤਵਾਰ ਨੂੰ ਬਹਿ ਕੇ ਦਿਖਾਉਣਾ ਹੀਰੇ ਪਾ।
ਅੱਜ ਮੈਂ ਪੈਰ ਪੂਰ ਸਾਫ਼ ਕਰੇ ਹੋਏ।
ਕਰਤੇ ਅੱਜ ਖਰਕਰਾ ਹੀ ਬਈ। ਪੰਚ ਨੇ ਅੱਜ 7 ਵਜੇ ਆ ਗਿਆ ਪੰਚ ਹੈ।
ਠੀਕ ਆ ਬਾਈ, ਫੇਰ ਤਾਂ
ਉਹ ਰਹਿ ਗਿਆ।
ਉਹ ਯਾਰ ਬੰਨ੍ਹਣਾ ਔਖਾ ਹੁੰਦਾ ਵਾ।
ਹਾਂ। ਨਠਾ ਰਹੇ ਇਹਨੂੰ।
ਖਾਈ ਨਾ, ਰਹਿਣ ਦੇ, ਰਹਿਣ ਦੇ, ਖਾਈ ਜਾਂਦੇ, ਖਾਈ ਜਾਂਦੇ। ਫਿਰ ਤੰਗ ਕਰੂੰਗਾ ਉੱਧਰ ਸਾਹਿਬ ਨੂੰ ਆ ਕੇ। ਕੰਮ ਪੂਰਾ ਚੱਲ ਰਿਹਾ ਇੱਧਰ। ਤੂੜੀ ਦੇ ਜੱਗੇ ਵੀਰਾਂ ਦੇ ਲੱਗੇ ਹੋਏ ਤੇ ਬਾਈ ਲੱਗੇ ਹੋਏ ਕਰਨ, ਵੇਚਤੀ ਨੇ।
ਤੂੜੀ ਸੇਲ ਹੈ।
ਗੱਡੇ ਫਿਰ ਸੇਲ ਹੈ। ਜਿਹੜੀ ਉਹ ਘੋੜੀ ਆਂਦੀ ਤੀ ਉਹਦਾ ਡੱਬੀ, ਉਹਦਾ ਉਹ ਹੁੰਦਾ ਤਾ, ਉਹ ਲੈ ਲੈ ਕੇ ਸਾਈਡ ਤੇ ਰੱਖ, ਫਿਰ ਸਾਹਿਬ ਲੱਗੀ।
ਅੱਛਾ।
ਹੁਣ ਫੇਰ ਕਹਿੰਦਾ ਲੈ ਲੈ। ਹੁਣ ਕਿਆ ਕਰਨੀ ਸਾਈਡ ਵੀਰੇ ਕਹਿੰਦਾ। ਕਹਿੰਦਾ ਇਹੀ ਬਹੁਤ ਆ ਕਹਿੰਦਾ।
ਪੰਚ ਨੇ ਅੱਜ ਪੂਰੀ ਸੇਫਟੀ ਕੋਲ ਰੱਖੀ ਵੀ ਆ ਪੰਚ।
ਕਦੇ ਜਦੀ ਕੰਮ ਕਰ ਦਿੰਦਾ ਇਹ ਤਾਂ ਮੇਰਾ।
ਭਾਈ ਫਿਰ ਉੱਪਰ ਤੋਂ ਆ ਜਾਂਦਾ ਇਹ।
ਮੇਰੇ ਤੋਂ ਡਰਦਾ ਵੀ ਇਹ ਤੇ ਡਰਾਉਂਦਾ ਵੀ ਮੈਨੂੰ ਇਹ। ਇੱਕ ਦਿਨ ਮੈਂ ਦੱਸਾਂ ਕਿਆ ਕਰਿਆ, ਜਦ ਦੰਦੀਆਂ ਵੱਢਣ ਲੱਗਾ, ਮੈਂ ਦੋ ਤਿੰਨ ਮਿਰਚਾਂ ਖਿਲਾਈਆਂ, ਜਦੀ ਸੈੱਟ ਹੋ ਗਿਆ। ਮੁੜ ਕੇ ਨਹੀਂ ਇਹਨੇ।
ਫਿਰ ਤੜਫਦਾ ਵੀ ਜਦੋਂ ਮਿਰਚਾਂ ਆਇਆ ਕਰਾਤੀਆਂ ਇਹਨੂੰ।
ਉਹ ਉੱਪਰ ਦੱਸਾਂ ਕਿਆ ਕਰਿਆ ਮੈਂ, ਉੱਥੇ ਕੁੰਡੀ ਸੀ, ਉੱਥੇ ਉਹਦੇ ਵਿੱਚ ਰੱਸਾ ਪਾ ਕੇ ਬੰਨ੍ਹਤਾ ਇਹਨੇ, ਫਿਰ ਤੜਫੇ।